ਗੱਲ ਕਰਾਂਗੇ ਚੇਤਨਾ ਦਾ ਪੱਧਰ ਉੱਚਾ ਕਰਨ ਦੇ ਲਈ ਜਾਂ ਚੇਤਨਾ ਦਾ ਲੈਵਲ ਵਧਾਉਣ ਦੇ ਲਈ ਕਿਵੇਂ ਸਭ ਕੁਝ ਛੱਡਣਾ ਪੈਂਦਾ ਹੈ, ਉਸ ਦੇ ਲਈ ਇੱਕ ਉਦਾਹਰਨ ਦੇ ਨਾਲ ਹੀ ਸਮਝਦੇ ਹਾਂ। ਹੁਣ ਮੰਨ ਲਓ ਇੱਕ ਪਕਾਨਾ ਹੈ, ਬੈਲੂਨ ਹੈ, ਅਤੇ ਹੁਣ ਜਿਹੜਾ ਪਕਾਨਾ ਹੈ ਉਹ ਜਿਵੇਂ ਉਹਦੇ ਅੰਦਰ ਗੈਸ ਭਰੀ ਹੁੰਦੀ ਆ ਤਾਂ ਉਹ ਉੱਪਰ ਨੂੰ ਉੱਠਦਾ ਹੈ, ਅਤੇ ਪਕਾਨੇ ਦੇ ਥੱਲੇ ਇੱਕ ਰੱਸੀ ਬੰਨੀ ਹੁੰਦੀ ਆ ਅਤੇ ਉਹ ਬੰਨਿਆ ਹੁੰਦਾ ਉਹ ਜਿਹਦੇ ਕਰਕੇ ਉਹ ਉੱਪਰ ਨੂੰ ਨਹੀਂ ਉੱਠਦਾ। ਜੇ ਉਹ ਧਾਗੇ ਨੂੰ ਅਸੀਂ ਤੋੜ ਦਈਏ ਤਾਂ ਪਕਾਨਾ ਉੱਪਰ ਨੂੰ ਜਾਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੇ ਅੰਦਰ ਜਿਹੜੀ ਗੈਸ ਹੌਲੀ ਬੜੀ ਹੁੰਦੀ ਅਤੇ ਉੱਪਰ ਨੂੰ ਜਾਂਦੀ ਆ। ਹੁਣ ਮੰਨ ਲਓ ਇਸ ਪਕਾਨੇ ਨੂੰ ਸਮਝ ਲਓ ਇੱਕ ਚੇਤਨਾ ਹੈ, ਅਤੇ ਚੇਤਨਾ ਇੱਕ ਥਾਂ 'ਤੇ ਰੁਕੀ ਪਈ ਆ ਅਤੇ ਪਕਾਨਾ ਬੰਨਿਆ ਪਿਆ ਹੈ। ਹੁਣ ਜਿਹੜਾ ਪਕਾਨਾ ਬੰਨਿਆ ਪਿਆ ਹੈ, ਮੰਨ ਲਓ ਜਿਹੜਾ ਬੰਨਿਆ ਪਿਆ ਇੱਕ ਬਕਸਾ ਵਾ ਅਤੇ ਉਹਦੇ ਉੱ ਉਹਦੇ ਨਾਲ ਰੱਸੀ ਬੰਨ੍ਹ ਕੇ ਅਤੇ ਪਕਾਨਾ ਉੱਪਰ ਬੰਨਿਆ ਵਾ, ਅਤੇ ਉਹ ਜਿਹੜਾ ਬਕਸਾ ਵਾ ਉਹਦੇ ਬਕਸੇ ਦੇ ਅੰਦਰ ਮੰਨ ਲਓ ਕੋਈ ਰੋੜੇ, ਬੱਜਰੀ ਜਾਂ ਮਾਟੇ ਉਹਦੇ ਅੰਦਰ ਪਾਏ ਆ, ਜਿਹਦੇ ਨਿੱਕੇ ਨਿੱਕੇ ਮੰਨ ਲਓ, ਤਾਂ ਉਹਦਾ ਭਾਰ ਆ। ਹੁਣ ਉਹਦੇ ਭਾਰ ਦੇ ਕਰਕੇ ਜਿਹੜਾ ਬਕਸਾ ਵਾ ਉਹਦੇ ਨਾਲ ਤਾਂ ਉਹ ਪਕਾਨਾ ਬੰਨਿਆ ਪਿਆ, ਉਹ ਤੋਂ ਪਕਾਨਾ ਉੱਪਰ ਨੂੰ ਉੱਠਿਆ ਨਹੀਂ ਜਾਣ ਡਿਆ। ਪਕਾਨਾ ਤਾਂ ਵੱਡਾ ਵਾ ਕਾਫੀ ਵੈਸੇ, ਉਹਦੇ ਅੰਦਰ ਗੈਸ ਨਾਲ ਉੱਪਰ ਨੂੰ ਖਿੱਚਿਆ ਤਾਂ ਡਿਆ, ਪਰ ਕਿਉਂਕਿ ਥੱਲੇ ਭਾਰ ਜਿਹੜਾ ਇੰਨਾ ਜ਼ਿਆਦਾ ਵਾ, ਜਿਹੜਾ ਉਹਦੇ ਅੰਦਰ ਚੀਜ਼ਾਂ ਪਾਈਆਂ ਪਈਆਂ ਵਾ, ਮੰਨ ਲਓ ਉਸ ਬਕਸੇ ਦੇ ਅੰਦਰ, ਮੰਨ ਲਓ ਜਿਹੜਾ ਬਕਸਾ ਬੰਨਿਆ ਵਾ ਪਕਾਨੇ ਦੇ ਨਾਲ, ਮੰਨ ਲਓ ਉਹਦੇ ਅੰਦਰ ਰੋੜੇ, ਬੱਜਰੀ ਜਾਂ ਬਾਂਟੇ ਜੋ ਕੋਈ ਵੀ ਚੀਜ਼ ਵਿੱਚ ਪਈ ਹੋਈ ਆ। ਹੁਣ ਮੰਨ ਲਓ ਉਹਨੂੰ ਜੋ ਰੋੜੇ ਅਤੇ ਬੱਜਰੀ ਜਿਹੜੀ ਆ ਉਹ ਵਿੱਚੋਂ ਹੌਲੀ ਹੌਲੀ ਕੱਢ ਕੇ ਬਾਹਰ ਸੁੱਟਣਾ ਸ਼ੁਰੂ ਕਰਦੀ ਹੈ। ਹੌਲੀ ਹੌਲੀ ਜਦੋਂ ਸੁੱਟਣਾ ਸ਼ੁਰੂ ਕਰਦੇ ਹਾਂ ਤਾਂ ਫਿਰ ਹੌਲੀ ਹੌਲੀ ਪਕਾਨਾ ਜਿਹੜਾ ਤਾਂ ਨੂੰ ਉੱਠਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜਾ ਪਕਾਨਾ ਵਾ ਉਹ ਜਦੋਂ ਉਹਨੂੰ ਜਿੰਨੀ ਉਹਨੂੰ ਊਰਜਾ ਚਾਹੀਦੀ ਉੱਪਰ ਨੂੰ ਜਾਣ ਨੂੰ ਉਹਦੇ ਕੋਲ ਹੈਗੀ ਆ, ਪਰ ਗੱਲ ਵੀ ਉਹਦੀ ਜਿਹੜੀ ਰੋਕ ਆ ਥੱਲੇ ਲੱਗੀ ਪਈ, ਜਿਹੜੀ ਜਿਹੜੀ ਚੀਜ਼ਾਂ ਭਰੀਆਂ ਪਈਆਂ ਉਹਦੇ ਕਰਕੇ ਉੱਪਰ ਨੂੰ ਉੱਠਣ ਨਹੀਂ ਡਿਆ। ਜਦੋਂ ਹੌਲੀ ਹੌਲੀ ਵਿੱਚੋਂ ਚੀਜ਼ਾਂ ਬਾਹਰ ਕੱਢਣੀਆਂ, ਕੱਢ ਕੇ ਬਾਹਰ ਸੁੱਟੀ ਜਾਵਾਂਗੇ ਤਾਂ ਪਕਾਨਾ ਤਾਂ ਨੂੰ ਉੱਠਣਾ ਸ਼ੁਰੂ ਹੋ ਜਾਊਗਾ। ਉੱਠਣਾ ਸ਼ੁਰੂ ਹੋਊਗਾ, ਉਹ ਉਨੀ ਹੀ ਜ਼ਿਆਦਾ ਉੱਪਰ ਨੂੰ ਉੱਠੂਗਾ ਜਿੰਨੀਆਂ ਜ਼ਿਆਦਾ ਵਿੱਚੋਂ ਚੀਜ਼ਾਂ ਬਾਹਰ ਕੱਢਾਂਗੇ, ਅਤੇ ਜਿੰਨੀ ਜ਼ਿਆਦਾ ਛੇਤੀ ਕੱਢਾਂਗੇ ਉਨਾ ਜ਼ਿਆਦਾ ਉੱਠੂਗਾ ਅਤੇ ਉਨਾ ਹੀ ਤੇਜ਼ ਤਾਂ ਨੂੰ ਜਾਊਗਾ। ਇਹਦਾ ਚੇਤਨਾ ਦੇ ਪੱਧਰ ਉੱਚਾ ਹੋਣ ਨਾਲ ਕੀ ਮਤਲਬ ਆ, ਚੇਤਨਾ ਦਾ ਜਿਹੜਾ ਲੈਵਲ ਵੱਧਦਾ ਉਹਦੇ ਨਾਲ ਕੀ ਮਤਲਬ ਇਹਦਾ? ਹੁਣ ਮੰਨ ਲਓ ਆਪਣੇ ਅੰਦਰ ਈਗੋ ਆ, ਅਤੇ ਜਿਹੜੀ ਈਗੋ ਆ, ਮੰਨ ਲਓ ਇੱਕ ਹੋਰ ਰੋੜਾ ਵਾ, ਉਹ ਇੱਕ ਈਗੋ ਆ। ਹੁਣ ਈਗੋ ਰੋੜੇ ਜਿਹੜੀ ਹੁਣ ਬਾਹਰ ਕੱਢਤੀ, ਉਹ ਹੌਲਾ ਹੋ ਗਿਆ, ਫਿਰ ਚੇਤਨਾ ਦਾ ਪੱਧਰ ਹੋਰ ਉੱਚਾ ਹੋਣਾ ਸ਼ੁਰੂ ਹੋ ਗਿਆ। ਮੰਨ ਲਓ ਕੋਈ ਪੁਰਾਣਾ ਸਭ ਕੁਝ ਆਪਣਾ ਗਿਆਨ ਆ ਪੁਰਾਣਾ, ਜੋ ਮੰਨ ਲਓ ਇਹ ਸਾਡੇ ਧਰਮ ਵੱਲੋਂ ਮਿਲਿਆ, ਆਪਣੇ ਆਲੇ ਦੁਆਲੇ ਲੋਕਾਂ ਵੱਲੋਂ ਮਿਲਿਆ, ਪੜ੍ਹਾਈ ਵੱਲੋਂ ਮਿਲਿਆ, ਜਿਹੜਾ ਗਿਆਨ ਆ ਉਹ ਪੁਰਾਣਾ ਵਾ। ਹੁਣ ਉਹ ਪੁਰਾਣੇ ਗਿਆਨ ਨੂੰ ਅਸੀਂ ਛੱਡਣਾ ਪੈਣਾ ਵਾ, ਫਿਰ ਹੀ ਆਪਣਾ ਚੇਤਨਾ ਦਾ ਪੱਧਰ ਉੱਚਾ ਹੋਊਗਾ, ਯਾਨੀ ਕਿ ਪਕਾਨਾ ਉੱਪਰ ਨੂੰ ਜਾਊਗਾ। ਫਿਰ ਉਹ ਵੀ ਰੋੜਾ ਵਿੱਚੋਂ ਬਾਹਰ ਸੁੱਟਣਾ ਪੈਣਾ ਵਾ। ਯਾਨੀ ਕਿ ਇਹੋ ਜਿਹਾ ਸਭ ਕੁਝ ਜਿੰਨਾ ਹੀ ਜ਼ਿਆਦਾ ਬਾਹਰ ਕੱਢੀ ਜਾਵਾਂਗੇ ਉਨਾ ਹੀ ਜ਼ਿਆਦਾ ਚੇਤਨਾ ਦਾ ਪੱਧਰ ਉੱਚਾ ਹੋਈ ਜਾਊਗਾ। ਇਹ ਬਾਹਰ ਕੱਢਣ ਦੀ ਗੱਲ ਆ। ਜਦੋਂ ਇਹ ਅਧਿਆਤਮਿਕ ਰਸਤੇ ਦੇ ਉੱਤੇ ਆਉਂਦੇ ਹਾਂ ਅਸੀਂ, ਇਹ ਨਹੀਂ ਹੁੰਦਾ ਵੀ ਕਿੰਨਾ ਜ਼ਿਆਦਾ ਅੰਦਰ ਹੀ ਜਾਣਕਾਰੀ ਕੀਤੀ ਅਤੇ ਕਿੰਨੀ ਜ਼ਿਆਦਾ ਹੀ ਬਾਹਰ ਕੱਢੀ, ਕਿਉਂਕਿ ਜੇ ਬਾਹਰ ਕੱਢਾਂਗੇ ਤਾਂ ਫਿਰ ਹੀ ਜਿਹੜੀ ਨਵੀਂ ਜਾਣਕਾਰੀ ਉਹ ਅੰਦਰ ਆਊਗੀ। ਅੰਦਰ ਆਉਣ ਲਈ ਥਾਂ ਚਾਹੀਦਾ ਵਾ, ਹੁਣ ਉਹ ਥਾਂ ਤਾਂ ਹੈ ਨਹੀਂ ਕਿਉਂਕਿ ਪੁਰਾਣੇ ਨਾਲ ਭਰਿਆ ਪਿਆ ਵਾ। ਹੁਣ ਜਿਵੇਂ ਜਿਵੇਂ ਪੁਰਾਣਾ ਹੀ ਕੱਢੀ ਜਾਵਾਂਗੇ ਉੱਦਾਂ ਉੱਦਾਂ ਹੀ ਚੇਤਨਾ ਦਾ ਜਿਹੜਾ ਪੱਧਰ ਉਹ ਉਹ ਵਧਣ ਦੇ ਲਈ ਤਿਆਰ ਹੋਈ ਜਾਏਗਾ। ਹੁਣ ਹੋਰ ਵੀ ਕਾਫੀ ਆ, ਜਿਵੇਂ ਧਰਮ ਦੇ ਵਿੱਚ ਮੈਨੀਪੂਲੇਸ਼ਨ ਆ, ਵੀ ਇੰਨਾ ਇੰਨੇ ਜਨਮਾਂ ਦੇ ਵਿੱਚ ਇਹ ਮੁਕਤ ਹੋ ਸਕਦੇ ਹਾਂ, ਆਹ ਆਹ ਕਰਨ ਦੇ ਨਾਲ ਸਾਨੂੰ ਸਭ ਕੁਝ ਉਹ ਇੱਦਾਂ ਹੁੰਦਾ ਹੈ, ਅਤੇ ਇਹ ਚੀਜ਼ਾਂ ਕਰਨੀਆਂ, ਇਹ ਚੀਜ਼ਾਂ ਨਹੀਂ ਕਰਨੀਆਂ, ਚੰਗੀਆਂ ਬੁਰੀਆਂ, ਇਹ ਸਾਰਾ ਕੁਝ ਵੀ ਵਿੱਚੋਂ ਕੱਢ ਕੇ ਬਾਹਰ ਸੁੱਟ ਦੇਣਾ। ਉਹਦੇ ਨਾਲ ਫਿਰ ਚੇਤਨਾ ਦਾ ਪੱਧਰ ਹੋਰ ਉੱਚਾ ਹੋਈ ਜਾਣਾ, ਹੋਰ ਲੈਵਲ ਹੋਰ ਵਧੀ ਜਾਣਾ। ਅਤੇ।
ਇਹ ਤਾਂ ਕਾਫੀ ਕੁਝ ਆ, ਜਿਵੇਂ ਧਰਮ ਦੇ ਵਿੱਚ ਕੋਈ ਆ ਕੇ ਬਚਾਊਗਾ ਜਦੋਂ ਇਹੋ ਜਿਹਾ ਸਮਾਂ ਆਊਗਾ ਅਤੇ ਕੋਈ ਅਵਤਾਰ ਧਾਰਨ ਕਰੂਗਾ, ਇਹ ਵੀ ਚੀਜ਼ ਜਿਹੜੀ ਮੈਨੀਪੂਲੇਟ ਹੋਈ ਪਈ ਆ ਧਰਮ ਦੇ ਅੰਦਰ, ਇਹ ਵੀ ਚੀਜ਼ ਕੱਢ ਕੇ ਬਾਹਰ ਸੁੱਟ ਦੇਣੀ ਹੈ, ਕਿਉਂਕਿ ਕਰਨਾ ਤਾਂ ਖੁਦ ਹੀ ਪੈਣਾ ਵਾ। ਇਸ ਕਰਕੇ ਉਹਦੇ ਨਾਲ ਹੋਰ ਚੇਤਨਾ ਦਾ ਪੱਧਰ ਉੱਚਾ ਹੋਈ ਜਾਣਾ, ਉਹਦੇ ਲਈ ਤਿਆਰ ਹੋਈ ਜਾਣਾ। ਗੱਲ ਇਹ ਆ ਵੀ ਚੇਤਨਾ ਦਾ ਪੱਧਰ ਉੱਚਾ ਕਰਨ ਦੇ ਲਈ ਸਾਨੂੰ ਆਪਣੇ ਅੰਦਰੋਂ ਬਾਹਰ ਕੱਢਣਾ ਪੈਂਦਾ। ਉਹਦੀ ਉਦਾਹਰਨ ਹੈ ਪਖਾਨੇ ਦੇ ਤੌਰ 'ਤੇ ਦਿੱਤੀ ਆ। ਪਖਾਨੇ ਨੂੰ ਉੱਪਰ ਨੂੰ ਜਾਣਾ ਵਾ, ਕਿੰਨਾ ਜ਼ਿਆਦਾ ਜਾਊਗਾ? ਜਿੰਨਾ ਹੀ ਅੰਦਰੋਂ ਬਾਹਰ ਕੱਢਾਂਗੇ, ਕਿਉਂਕਿ ਹੌਲਾ ਹੋ ਜਾਊਗਾ ਤੇ ਤਾਂ ਨੂੰ ਜਾਈ ਜਾਊਗਾ, ਕਿਉਂਕਿ ਜਿਹੜਾ ਬਕਸੇ ਦੇ ਅੰਦਰ ਭਾਰ ਆ, ਉਸ ਭਾਰ ਨੇ ਤੇ ਉੱਪਰ ਨੂੰ ਜਾਣ ਨੂੰ ਉਹਨੂੰ ਰੋਕਿਆ ਪਿਆ ਵਾ। ਜਿੰਨਾ ਅਸੀਂ ਆਪਣੇ ਅੰਦਰੋਂ ਕੱਢੀ ਜਾਵਾਂਗੇ ਉਹ ਚੀਜ਼, ਉਸੇ ਤਰ੍ਹਾਂ ਹੀ ਚੇਤਨਾ ਦਾ ਪੱਧਰ ਉੱਚਾ ਹੋਈ ਜਾਊਗਾ। ਇਹੀ ਤਰੀਕਾ। ਇਹ ਉਦਾਹਰਨ ਬਹੁਤ ਵਧੀਆ ਮੈਨੂੰ ਲੱਗੀ, ਇਸ ਕਰਕੇ ਮੈਂ ਉਦਾਹਰਨ ਇੱਥੇ ਲਗਾਈ ਹੈ ਅਤੇ ਇਹੀ ਹੈ ਜੀ।